ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਨੀਲੀ ਰਾਵੀ ਤਾਜੀ ਸੂਈ ਵੀ, ਪਿੱਛੇ ਵੀ ਬੱਚਾ ਫੀਮੇਲ ਕਾਫ ਆ, ਜੇਰ ਪੈਂਡਿੰਗ ਆ, ਸੂਈ ਨੂੰ ਕੁਝ ਕੁ ਮਿੰਟ ਹੀ ਹੋਏ ਆ ਤੇ ਇੱਕ ਥੋੜੀ ਮਹੀਨੇ 2 ਮਹੀਨੇ ਲਗਭਗ ਦੀ ਸੂਈ ਵੀ। ਇਹ ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਵੀ ਢਿੱਲੋਂ। ਨਾਂ ਢਿੱਲੋਂ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਹੈਗਾ 8699099700।
ਪਹਿਲੇ ਨੰਬਰ ਤੇ ਆਪਾਂ ਨੀਲੀ ਰਾਵੀ ਮੈਂ ਦੇਖੀ ਜਾਂਦੇ, ਕਿਹੜਾ ਸੂਆ ਇਹ?
ਇਹ ਢਿੱਲੋਂ ਬਈ ਦੂਜੇ ਸੂਏ ਸੂਈ ਆ, ਹੁਣੀ ਸੂਈ ਆ, ਅੱਧਾ ਕੁ ਘੰਟਾ ਹੀ ਹੋਇਆ ਜੀ ਤੇਰੇ ਮੂਹਰੇ ਮੂਹਰੇ।
ਲੈਣ ਵਾਲਾ ਤੀਜਾ ਮੰਨ ਲਿਆ ਉਹਦਾ।
ਹਾਂ, ਲੈਣ ਵਾਲਾ ਭਾਵੇਂ ਤੀਜਾ ਮੰਨ ਲੈ, ਕੋਈ ਚੱਕਰ ਨਹੀਂ।
ਠੀਕ ਹੈ, ਬੱਚਾ ਇਹਦੇ ਮਗਰ ਹੈਗੀ ਕੱਟੀ ਹੈ ਨਾ?
ਹਾਂ, ਇਹ ਆਪਾਂ ਤੈਨੂੰ ਉਹਦੇ ਵੀ ਦੱਸਿਆ ਸੀ, ਆਪ ਤਾਂ ਹੈਗੀ ਲਾਹੌਰ ਗਈ ਦੀ। ਅੱਗੇ ਆਪਾਂ ਉਹਦੇ ਵੀ ਗੱਲ ਕਰੀ ਸੀਗੀ ਵੀ ਇਹਨੂੰ ਅੱਗੇ ਕੋਹੀਨੂਰ ਦਾ ਸੀਮਨ ਲੱਗਿਆ ਵਾ ਬਈ, ਤੇ ਕੱਟੀ ਦਿੱਤੀ ਆ ਕੋਹੀਨੂਰ ਸੀਮਨ ਦੀ, ਪੂਰੀ ਟੌਪ ਦੀ ਕੱਟੀ ਆ, ਪਿਓਰ ਨੀਲੀ ਦਾ ਵੀ ਬਈ, ਸਾਰਾ ਕੁਛ ਬਈ ਪਿਓਰ ਆ ਜਾਵਾਂ।
ਠੀਕ ਹੈ, ਪਿਓਰ ਨੀਲੀ ਰਾਵੀ ਹੈ ਨਾ, ਅੱਖਾਂ ਔਖਾਂ ਸਾਰੇ ਮਣਕਣੀਆਂ ਹਨਾ। ਠੀਕ ਹੈ, ਤੇ ਜੇਰ ਹਜੇ ਪੈਣੀ ਹੈ ਹਨਾ?
ਇਹ ਤਾਂ ਫਿਰ ਅੱਧਾ ਘੰਟੇ ਹੋਇਆ ਸੂਈ ਨੂੰ, ਹੁਣੀ ਸੂਈ।
ਠੀਕ ਹੈ, ਥੋੜਾ ਟਾਈਮ ਹੈ, ਬੱਚਾ ਬੱਚਾ ਚੱਟੀ ਜਾਂਦੀ ਹੈ।
ਹਾਂ ਹਾਂ ਹਾਂ, ਮੈਂ ਕਿਹਾ ਜਮਾ ਇੱਕ ਨੰਬਰ ਚਵਾਈ ਆ, ਮਾਰ ਕੇ ਦਿਖਾ ਦੇ।
ਤੇ ਧਾਰਾ ਧੂਰਾ ਓਕੇ ਆ? ਠੀਕ ਹੈ,
ਆਈਂ ਗਾਈਆਂ ਵਰਗੀ ਹੋਈ ਆ ਬਈ।
ਠੀਕ ਹੈ। ਸੋ ਜਿੱਦਾਂ ਮਰਜ਼ੀ ਥੱਲੇ ਬਹਿ ਜਾਓ ਤੇ ਮਾਰੀ ਧਾਰਾ ਇਹਦੀਆਂ।
ਲੈ ਵੀ ਆ ਮਗਰਲੇ ਥਾਣੇ ਚਵਾਈ ਦੇਖ ਲੈ,
ਧਾਰ ਦੇਖੋ, ਧਾਰ ਵਗੈਰਾ ਪੂਰੀ ਓਕੇ ਆ, ਸਾਫ ਸੁਥਰੀ ਮੋਟੀ ਚਵਾਈ ਆ ਤੇ ਮੂਹਰਲੇ ਥਣਾਂ ਵੀ ਧਾਰਾ ਮਾਰਦੀ। ਸੋ ਦੇਖੋ ਚੋਣ ਚਵਾ ਇੱਕ ਨੰਬਰ, ਥਣ ਪੂਰਾ ਗੁੱਲੇ ਵਾਲਾ ਜਮਾ ਹਨਾ।
ਕੋਈ ਭੂਰ ਛਰ ਲਾਣੀ, ਪੂਰੀ ਸੀਲ ਠੰਡੀ ਆ ਬਈ, ਜਿਵੇਂ ਮਰਜੀ ਦੁੱਧ ਮੰਨ ਕੇ ਚੱਲ ਢਿੱਲੋਂ, ਐਵੇਂ ਗੱਪ ਮਾਰਨ ਜਿੰਨਾ ਮਰਜੀ ਬਣਾ ਲਾ, ਯਾਨੀ ਕਿ ਜਿਹੜੇ ਹਿਸਾਬ ਨਾਲ ਬਰੀਡ ਆ 14-15 ਕਿਲੋ ਮੌਜ ਨਾ ਕੱਢ ਦੂਗੀ।
ਠੀਕ ਹੈ, ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਇਹਨੂੰ? 14 ਮੰਨ ਕੇ ਲੈ ਸਕਦਾ।
ਹਾਂ, 14 ਮੰਨ ਕੇ ਚੱਲ।
ਭਾਅ ਕੀ ਰਹੂ ਇਹਦਾ?
ਭਾਅ ਇਹਦਾ ਫੋਨ ਤੇ ਹੀ ਹੋ ਜਾਏ,
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਮੂੰਹ ਮੱਥਾ ਚੰਗਾ, ਅੱਧਾ ਘੰਟਾ ਹੋ ਗਿਆ ਸੂਈ ਨੂੰ, ਲੇਵਾ ਵਗੈਰਾ ਦੇਖੋ ਸੋਹਣੀ ਬਣੀ ਆ ਤੇ ਕੱਦ ਕਾਠ ਚੰਗਾ, ਪਿਓਰ ਨੀਲੀ ਰਾਵੀ ਦੀ। ਪਿੱਛੇ ਵੀ ਇਹਦੇ ਕੱਟੀ ਫੀਮੇਲ ਕਾਫ ਕੋਹਿਨੂਰ ਸਾਨ ਦੀ ਕੱਟੀ ਆ, ਝੂਟ ਚੱਕ ਵਾਲਾ ਜਿਹੜਾ ਕੋਹਿਨੂਰ ਸਾਨ ਆ ਆਪਣਾ ਬਾਬਰ ਬੰਨ ਦੀ ਲਾਈਨ ਦੇ ਵਿੱਚੋਂ ਆ ਗਿਆ, ਉਹਦੀ ਕੱਟੀ ਆ ਗਈ ਗਾਹਾਂ ਪਿੱਛੇ ਬਲੱਡ ਲਾਈਨ ਦੀ। ਤੇ ਦੇਖੋ ਕੱਦ ਵੱਡ ਚੰਗਾ, ਜਿੰਦ ਜਾਨ ਬਹੁਤ ਆ, ਸਾਫ ਸੁਥਰੀ, ਰਾਜੀ ਸਮੀ ਬੜੀ ਵੀ, ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ, A to Z ਚੱਡੇ ਵਗੈਰਾ ਧੁੰਨ ਵਗੈਰਾ।
ਪੂਰੀ ਸੀਲ ਠੰਡੀ ਢਿੱਲੋਂ, ਗਾਈਆਂ ਵਰਗੀ ਆ ਬਈ, ਉਹ ਹੀ ਜਿੱਥੇ ਮਰਜੀ ਚੋਈ ਚਲੋ।
ਠੀਕ ਹੈ, ਜਿੱਥੇ ਮਰਜ਼ੀ ਚੋਈ ਚੱਲੋ ਹਨਾ।
ਬਾਕੀ ਇਹ ਨਸਲ ਤਾਂ ਵੀ ਠੰਡੀ ਵਾਲੀ ਹੁੰਦੀ ਆ ਬਈ। ਦੇਖ ਲੈ ਲੇਵਾ ਲੂਵਾ ਦੇਖ ਲੈ, ਤੋਰਾ ਤਾਰਾ ਇੱਕ ਨੰਬਰ ਹੈ।
ਦੂਜੇ ਬੱਚੇ ਵੀ ਲੈ ਚੱਲ। ਸੋ ਵੀਰੋ ਲੇਵਾ ਵਗੈਰਾ ਦੇਖੋ ਨੇੜੇ ਤੋਂ, ਸੋਹਣਾ ਸਾਫ ਸੁਥਰਾ, ਪਿਓਰ ਨੀਲੀ ਰਾਵੀ ਦੀ ਮੈਂਸ, ਸੂਈ ਸਵਾਈ, ਧਾਰਾ ਵਗੈਰਾ ਸਾਰੇ ਓਕੇ ਆ। ਮੁੱਲ ਵੀਰ ਕਹਿੰਦਾ ਫੋਨ ਤੇ ਕਰਾਂਗੇ। ਕੱਦ ਕਾਠ ਚੰਗਾ, ਜਿੰਦ ਜਾਨ ਸਮੀ ਵਾਲੀ ਬਹੁਤ ਜ਼ਿਆਦਾ ਆ, ਥਣ ਸੋਹਣਾ ਗੁੱਲੇ ਵਾਲਾ। ਕੋਈ ਵੀ ਵੀਰ ਇਹਨੂੰ ਖਰੀਦਣ ਦਾ ਚਾਹਵਾਨ ਹੋਵੇ 14 ਕਿਲੋ ਦੁੱਧ ਮੰਨ ਕੇ ਲੈ ਲਿਓ, ਬਾਕੀ ਆਪਣੀ ਸੇਵਾ ਡਿਪੈਂਡ ਆ, ਕਿਲੋ ਅੱਧਾ ਕਿਲੋ ਵੱਧ ਘੱਟ ਵੀ ਸਕਦਾ।
ਕਿਲੋ ਦੁੱਧ 14 ਕਿਲੋ ਵੀ ਬਾਈ ਬਹੁਤ ਹੋ ਜਾਂਦਾ ਐਵੇਂ ਗੱਪ।
ਜਾਇਜ਼ ਗੱਲ ਆ ਹਨਾ।
ਬਾਕੀ ਚੰਗੇ ਏਰੀਏ 'ਚ, ਮਾਨਸੇ ਏਰੀਏ 'ਚ ਲਈ ਸੀ ਆਪਾਂ।
ਠੀਕ ਹੈ,
ਬਾਕੀ ਆਪਾਂ ਉਹਦੇ ਗੱਭਣ ਦੇ ਵੀ ਗਿਆ ਸੀਗਾ ਵੀ ਗੱਭਣਾ ਵੀ ਆਪਾਂ ਤਾਂ ਵੀ ਕੱਟੀ ਵਾਲਾ ਸੀਮਨ ਹੀ ਲੱਗਿਆ ਵਾ ਤੇ ਕੱਟ ਵੀ ਦਿੱਤੀ ਆ ਬਈ।
ਠੀਕ ਹੈ। ਅੱਗੇ ਦੂਜਾ ਨੰਬਰ ਜਿਹੜੀ ਇਹ ਦੇਖੀ ਜਾਂਦੇ ਆਪਾਂ,
ਇਹਨੂੰ ਸੂਈ ਢਿੱਲੋਂ 1 ਮਹੀਨਾ 15 ਦਿਨ ਹੋ ਗਏ ਬਈ।
ਡੇਢ ਹੋ ਗਿਆ।
ਡੇਢ ਹੀ ਮੰਨ ਲਾ ਤੂੰ।
ਠੀਕ ਹੈ।
ਤੇ ਦੁੱਧ ਹੁਣ ਹੋਊਗਾ ਬਈ ਇਹ ਥੱਲੇ 8, 8.5, 8 ਇੱਥੇ ਆ।
ਭਾਅ ਇਹਦਾ ਕੀ ਆ?
ਭਾਅ ਇਹਦਾ ਬਸ ਮੁੱਲ ਜਿੰਨਾ ਮਰਜ਼ੀ ਕਰਾ ਲਾ, 70 ਕਰਾ ਲਾ, 75 ਕਰਾ ਲਾ, 65,000 ਦੀ ਦੇਣੀ ਆ ਬਸ।
62 ਦੀ ਦਿੰਦਾ ਨਹੀਂ?
ਨਹੀਂ, 62 ਦੀ ਨਹੀਂ ਹੋਣੀ, 65 ਦੀ ਬਸ ਜਾਇਜ਼ ਛੋਟ ਕਰ ਦਾਂਗੇ 65 ਚ।
ਬਸ ਠੀਕ ਆ, ਮੰਨ ਲਾ 64 ਦੀ ਦੇ ਦਾਂਗੇ।
64 ਦੀ ਦੇ ਦਾਂਗੇ, ਚੱਲ ਕੋਈ ਗੱਲ ਨਹੀਂ।
ਚੋਣ ਚ ਵਾਧਾ ਓਕੇ ਆ।
ਮੈਂ ਕਿਹਾ ਇੱਕ ਨੰਬਰ ਚਵਾਈ ਆ ਬਈ, ਕੋਈ ਥਣ ਚ ਨੁਕਸ ਨਹੀਂ ਆ, ਗਾਰੰਟੀ ਆ। ਆਹ ਕੱਟਾ ਮਗਰ ਇਹਦੇ।
ਲੈਣ ਵਾਲਾ 2 ਮਹੀਨੇ ਦੀ ਮੰਨ ਕੇ ਲੈ ਜੇ।
ਉਹਦੇ ਅਗਲੀ ਸਮਝ ਆ ਬਈ ਹਨਾ, ਪਰ ਜਾਣੀ ਕਿ ਓਰੀਜਨਲ ਸੱਚਾਈ ਤੇ ਗੱਲ ਆ, ਇੱਕ ਮਹੀਨਾ 15 ਦਿਨ ਹੋ ਗਏ।
ਵੀ 2 ਮਹੀਨੇ ਸੂਈ। ਠੀਕ ਠੀਕ ਹੈ। ਤੇ ਗੱਭਣ ਹੋਣ ਦੇ ਕਾਬਿਲ ਜੀ ਮੈਂ ਕਹਿੰਦਾ ਹਨਾ।
ਆਵਾ ਤਾਰਾਂ ਦੇ ਦੂਗੀ ਥੋੜੇ ਦਿਨਾਂ ਤੱਕ।
ਠੀਕ ਹੈ, ਚੋਣ ਚ ਇੱਕ ਨੰਬਰ।
ਚੋਣ ਚ ਬਈ ਇੱਕ ਨੰਬਰ ਆ ਬਈ,
64,000 ਦੇ ਆਪਾਂ 8 ਕਿਲੋ ਦੁੱਧ ਤੇ ਦੇਵਾਂਗੇ।
ਦੇਣੀ ਆ ਬਸ, ਗੱਡੀ ਚਾੜਨੀ ਆ ਵੀ, 60 ਵਾਲਾ ਤਾਂ ਫੋਨ ਹੀ ਨਾ ਲਾਵੇ।
ਤੋਰੀ ਬਾਹਰ ਨੂੰ। ਸੋ ਕੱਦ ਕਾਠ ਚੰਗਾ ਤੇ ਬਾਕੀ ਮੇਨ ਗੱਲ ਆਪਾਂ ਦੇਖੀਏ ਥੱਲੇ ਮਿਲਕ ਵੇਨ ਦੇਖੋ ਜਮਾ, ਕਿਆ ਬਾਤ।
ਬਾਕੀ ਹੁਣ ਢਿੱਲੋਂ ਟਾਈਮ ਵੀ ਕਿਹੜਾ ਹੁੰਦਾ, ਚੋਈਆਂ ਬਈ 8 ਵਜੇ ਆ ਇਹਦਾ।
ਚੋਈਆਂ ਵੀ ਹਾਲੇ 8 ਵਜੇ ਸਵੇਰ ਦੇ 8:15 ਦਾ ਟਾਈਮ ਹੈਗਾ। ਲੇਵਾ ਲੂਵਾ ਦੇਖੋ ਸੋਹਣਾ ਸਾਫ ਸੁਥਰਾ ਤੇ ਪਤਲੇ ਕੁੰਬਲੇ ਦੀ ਆ ਜਮਾ, ਤੇ ਇਹ ਨਹੀਂ ਗੱਲ ਤੇ ਪਤਲੀ ਚਮੜੀ ਵਿੱਚ ਦੁੱਧ ਪੀਣ ਵਾਲਾ ਸੌਦਾ ਜਮਾ ਪੂਰਾ ਵਧੀਆ ਹੈਗਾ। ਸੋ ਕੱਦ ਕਾਠ ਵਗੈਰਾ, ਸਿੰਗ ਮੂੰਹ ਮੱਥਾ ਦੇਖ ਸਕਦੇ, ਸੋਹਣਾ ਗੋਲ ਸਿੰਗ ਆ ਤੇ ਕੀਮਤ ਸਿਰਫ 64,000। ਕੋਈ ਵੀਰ ਛੋਟੀ ਮੰਨ ਕੇ ਆਵੇ ਨਾ,
ਬਾਕੀ ਐ ਢਿੱਲੋਂ ਹੁਣ ਆਪਾਂ ਨੂੰ ਪਤਾ ਹੀ ਆ, 60 70 ਨੂੰ ਤਾਂ ਗਾਂਆਂ ਹੀ ਮਿਲਦੀਆਂ ਕਰੋ, ਨਾਲੇ ਮੱਝ ਤਾਂ ਮੱਝ ਹੀ ਆ ਬਈ।
ਜਾਇਜ਼ ਗੱਲ ਆ, ਜਾਇਜ਼ ਗੱਲ ਆ। ਜਿਵੇਂ 100 ਚਾਚਾ ਤੇ ਇੱਕ ਪਿਓ, ਉਹ ਗੱਲ ਆ, ਮੱਝ ਮੱਝ ਹੀ ਹੁੰਦੀ ਹੈ।
ਹਾਂ, ਜਦੋਂ ਮਰਜ਼ੀ ਵੇਚਦੇ 60 62 ਦੀ ਫਿਰ ਵਿਕ ਜਾਂਦੇ ਨੇ, 50 55 ਦੇ ਕੱਟਿਆਂ ਨਹੀਂ ਛੱਡਦੇ।
ਜਾਇਜ਼ ਗੱਲ ਆ। ਚਲੋ ਉਧਰ ਕਾਹਨੂੰ ਦੇਣੀ ਹੈ, ਇਧਰ ਮੰਨ ਲਾ ਗੱਭਣ ਹੋ ਗਈ।
ਆਹ ਬੰਦਾ ਵਧੀਆ ਆਪਾਂ ਘਰੇ ਪਾਲਣ ਵਾਲੇ ਦਿੰਦੇ ਆ।
ਠੀਕ ਹੈ। ਸੋ ਲੇਵਾ ਲੂਵਾ ਚੰਗਾ, ਹੁਣ ਚਵਾਈ ਇਹਦੀ ਹੋਈ ਵੀ ਆ ਹਨਾ।
ਹਾਂ, ਹੁਣ ਤਾਂ ਟਾਈਮ 8 ਵਜੇ ਆ ਵੀ ਢਿੱਲੋਂ ਜੀ।
ਨੰਬਰ ਬੋਲੀ ਆਪਣਾ।
ਨੰਬਰ ਹੈਗਾ ਢਿੱਲੋਂ 8699099728।
ਪਿੰਡ ਹਿੰਮਤਪੁਰਾ, ਜ਼ਿਲ੍ਹਾ।